ਸਿਮਰਨ ਤਰਸ ਦੀਆਂ ਤੰਦਾਂ ਵਿੱਚੋਂ ਸੋਹਣੀ ਬੁਣੀ ਧਰਮ ਦੀ ਚਾਦਰ। ਕੋਮਲ ਹਿਰਦਾ ਸਹਿ ਨਾ ਸਕਦਾ ਕਿਸੇ ਧਰਮ ਦਾ ਜਦ ਹੋਏ ਅਨਾਦਰ। ਸਭਨਾਂ ਦੀ ਪੱਤ ਢੱਕਣ ਵਾਲੀ, ਸਾਰੇ ਕਰਦੇ ਨੇ ਇਸ ਦਾ ਆਦਰ। ਸਾਰੀ ਖਲਕਤ ਕੂਕ ਰਹੀ ਹੈ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ, ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੇ ਵੀਡੀਓ ਵਿੱਚ ਆਪਾਂ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ, ਤੇਗ ਦੇ ਧਨੀ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤ, ਜਿਸ ਸਥਾਨ ਤੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ, ਦੇ ਇਤਿਹਾਸ ਦੇ ਪੰਨਿਆਂ ਨੂੰ ਫੋਲਦੇ ਹੋਏ ਇਤਿਹਾਸ ਨੂੰ ਸਰਵਣ ਕਰਾਂਗੇ। ਆਓ ਸਾਰੇ।